ਅੱਤੋ ਦਾ ਅੱਤੋ ਦਾ ਅਨਿਸ਼ਰਾ ਜੀ ਮੱਥਾ ਟੇਕਣ ਆਇਆ ਹੋਰ ਨਹੀਂ ਕਹਿਣਾ ਚਾਹੁੰਦਾ ਥੋੜਾ ਲੱਗ ਗਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਚੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਆਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਲੋਕ ਸਮਾਚਾਰ ਚੱਲ ਰਹੇ ਆ ਕੋਈ ਅਪੀਲ ਕਰਨੀ ਚਾਹੋਗੇ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਹਾਂ ਜੀ ਦੋਨ ਸਭਾ ਬਾਰੇ ਕੁਝ ਕਹਿਣਾ ਚਾਹੋਗੇ ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮਿਹਰ ਪਰਿਆਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਹਟਿਆ ਉਹਦਾ ਨਾਮ ਜੀ ਜਾਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਉਹ ਅਗਲੀ 4-5 ਦਿਨਾਂ ਨੂੰ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਉਸ ਤੋਂ ਬਾਅਦ ਇੱਕ ਹੋਰ ਇਸ ਤਰ੍ਹਾਂ ਕਰਕੇ ਚਾਰ ਪੰਜ ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣੀਆਂ ਸਰੋਤਿਆਂ ਨੂੰ ਕੀ 메시ਜ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਉਹਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ achhiyan filman nu zarur maan deya karna zarur ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਚੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੇ ਹੋਗੇ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਦੋ ਸਮਾਚਾਰ ਚੌਨਾ ਚੱਲ ਰਿਹਾ ਕੋਈ ਅਪੀਲ ਕਰਨੀ ਚਾਹੋਗੇ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਹਾਂ ਹਾਂ ਜੀ ਦੋ ਸਵਾਹਿਬਾ ਅਲੈਹੁ ਅਲੈਹੁ ਕਹਣਾ ਚਾਹੋਗੇ ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮੇਰ ਪਰ ਹੱਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਹਟਿਆ ਉਹਦਾ ਨਾਮ ਜੀ ਜਾਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਉਹ ਅਗਲੀ ਨ ਚਾਰ ਪੰਜ ਟੈਨਾਂ ਸ਼ੁਰੂ ਹੋਣ ਵਾਲੀ ਐ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਐ ਉਸ ਤੋਂ ਬਾਅਦ ਇੱਕ ਹੋਰ ਐ ਇਸ ਤਰ੍ਹਾਂ ਕਰਕੇ ਚਾਰ ਪੰਜ ਫਿਲਮ ਐ ਇਸ ਸਾਲ ਮੁਕੰਮਲ ਹੋ ਜਾਣੀ ਐ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਐ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਐ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਉਹਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ achiyan filman nu zarur maan dya karna zarur ਬਹੁਤ ਬਹੁਤ ਸ਼ੁਕਰੀਆ